ਨਾਭਾ ਛੀਂਟਾਵਾਲਾ ਰੋਡ ਤੇ ਸਵਾਰੀਆਂ ਨਾਲ ਭਰੀ PRTC ਬੱਸ ਖਤਾਨਾ ਵਿੱਚ ਉਤਰਦੀ ਉਤਰਦੀ ਬਾਲ-ਬਾਲ ਬਚੀ। ਅੱਗੋਂ ਆ ਰਹੀ ਤੇਜ਼ ਗੱਡੀ ਨੂੰ ਬਚਾਉਂਦੇ ਹੋਏ ਬੱਸ ਉਤਰੀ ਖਤਾਨਾ ਦੇ ਵਿੱਚ। ਜੇਕਰ ਬੱਸ ਪਲਟ ਜਾਂਦੀ ਤਾਂ ਵੱਡਾ ਨੁਕਸਾਨ ਹੋ ਜਾਂਦਾ। ਇਸ ਮੌਕੇ ਤੇ ਬੱਸ ਦੇ ਡਰਾਈਵਰ ਨੇ ਕਿਹਾ ਕਿ ਵੱਡਾ ਹਾਦਸਾ ਹੋਣੋਂ ਟਲਿਆ। ਇਹ ਬੱਸ ਬਰਨਾਲਾ ਤੋਂ ਅੰਬਾਲਾ ਜਾ ਰਹੀ ਸੀ ਤਾਂ ਅਚਾਨਕ ਨਾਭਾ ਛੀਂਟਾਵਾਲਾ ਰੋਡ ਤੇ ਸਾਹਮਣੇ ਆ ਰਹੀ ਸੀ ਇੱਕ ਤੇਜ਼ ਰਫ਼ਤਾਰ ਗੱਡੀ ਨੂੰ ਬਚਾਉਂਦੇ ਬਚਾਉਂਦੇ ਬੱਸ ਸੜਕ ਤੇ ਉਤਰ ਗਈ। ਇਸ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਹੋਇਆ, ਸਾਰੀਆਂ ਸਵਾਰੀਆਂ ਸੁਰੱਖਿਅਤ ਹਨ।
ਅੱਛਾ।
ਹਾਂਜੀ, ਮੂਹਰੋਂ ਇੱਧਰੋਂ ਗੱਡੀ ਆਉਂਦੀ ਤੀ, ਜ਼ਿਆਦਾ ਤੇਜ਼ ਸੀ, ਬੱਸ ਸਾਈਡ ਦਬਾ ਗਈ।
ਅੱਛਾ।
ਬਚ ਗਈ, ਕਿਸੇ ਦੇ ਕੋਈ ਸੱਟ ਨਹੀਂ, ਥੋੜੀ ਥੱਲੇ ਲੈ ਗਈ ਸੀ ਗੱਡੀ।
ਅੱਛਾ ਅੱਛਾ, ਨੁਕਸਾਨ ਨੁਕਸਾਨ ਕੋਈ ਨਹੀਂ?
ਠੀਕ ਆ ਸਾਰਾ ਕੁਛ। ਨਹੀਂ, ਕੋਈ ਨੁਕਸਾਨ ਨਹੀਂ, ਕੋਈ ਜਾਨੀ ਮਾਲ, ਸਾਰਾ ਕੁਝ ਓਕੇ ਜੀ।
ਐਨ ਠੀਕ ਨੇ? ਠੀਕ। ਕਿੱਥੋਂ ਕਿੱਥੇ ਚੱਲੀ ਸੀ ਬੱਸ ਇਹ?
ਇਹ ਬਰਨਾਲਾ ਅੰਬਾਲਾ ਕੈਂਟ ਜੀ, ਬਰਨਾਲਾ ਡਿਪੂ ਹੈ ਸਰ।
ਠੀਕ ਹੈ।